ਗੱਲਬਾਤ ਤਾਂ ਤੁਹਾਨੂੰ ਪਤਾ ਹੀ ਹੈ।
ਤੁਹਾਡੇ ਆਪ ਜੀ ਦੇ ਸਾਹਮਣੇ ਕਹਿਣਾ ਵੀ ਜੈ ਸਰਪੰਚ ਸਾਹਿਬ ਰਹਿਣਗੇ, ਇਹ ਤੋਂ ਬਾਅਦ ਉਰੇ ਜਦੋਂ ਇਹ ਕੁਝ ਕਰਨਗੇ, ਮੇਰੀ ਬੇਨਤੀ ਹੈ, ਜਾਂ ਮੈਂ ਰਹੂੰਗਾ।
ਜਿਹੋ ਜਿਹਾ ਕੋਈ ਕੰਮ ਕਰੂੰਗੇ, ਉਹੋ ਜਿਹੀ ਕਾਰਵਾਈ ਫਾਲਤੂ ਗੱਲ ਕਰਨ ਦੀ ਲੋੜ ਜੋ ਕੁਝ ਹੋ ਰਿਹਾ ਕਾਨੂੰਨ ਮੁਤਾਬਕ ਹੀ ਹੋ ਰਿਹਾ।
ਹਾਂ ਹਾਂ, ਉਹੋ ਜਿਹੀ ਹੋ ਜਾਊਗੀ। ਨਹੀਂ, ਨਹੀਂ, ਫਾਲਤੂ ਨਹੀਂ ਕਰਦੇ। ਨਹੀਂ, ਅਸੀਂ ਵੀ ਕਾਨੂੰਨ ਮੁਤਾਬਕ ਹੀ ਕਰ ਰਹੇ ਹਾਂਗੇ।
ਤੁਹਾਡੇ 'ਚ ਕੋਈ ਪ੍ਰੂਫ ਹੈ, ਦੱਸ ਦਿਓ ਸਾਨੂੰ।
ਨਹੀਂ, ਪ੍ਰੂਫ ਆ ਸਾਰਾ ਗੁਰੂ ਘਰ ਪੰਚਾਇਤੀ 'ਚ ਹੀ ਹੈ ਸਾਰਾ ਸਾਹਿਬ ਜੀ, ਇਹ ਪੰਚਾਇਤੀ 'ਚ ਹੀ ਹੈ ਗੁਰੂ ਘਰ ਸਾਰਾ। ਇਹ ਉਰੇ ਛੱਪੜ ਤੀਗਾ, ਇਹਦੇ ਵਿੱਚੋਂ ਪਾਣੀ ਟੁੱਟਦਾ ਇਹ ਜਲ ਆ ਕੇ ਉਧਰ ਜਲ ਸਾਰੇ ਦਰਬਾਰ ਦੇ ਵਿੱਚ ਜਦੋਂ ਪਾਣੀ ਖਿੰਡ ਜਾਂਦਾ ਆਲੇ ਦੁਆਲੇ, ਇਹਦੇ ਵਿੱਚੋਂ ਜੋਕਾਂ ਗੁਰੂ ਘਰ 'ਚ ਜਾਂਦੀਆਂ ਰਹੀਆਂ ਨੇ, ਅਸੀਂ ਆਪ ਕੱਢਦੇ ਰਹੇ ਹਾਂ। ਤੇ ਫਿਰ ਅਸੀਂ ਸੰਗਤ ਲਾ ਕੇ ਇਹ ਭਰ ਲਿਆ। ਭਰ ਕੇ ਉਦੋਂ ਬਾਅਦ ਦੱਸੋ ਅਸੀਂ ਕੀ ਕੀਤਾ ਉਰੇ ਮਾੜਾ? ਬਬੌਰ ਮਾਰਦੀ ਤੀ ਸਾਰੀ ਸਾਰੀ ਉਰੇ ਲਾ ਲਓ ਤੁਸੀਂ। ਆ ਪਹਿਲਾਂ ਮਿੱਠੂ ਸਿੰਘ ਸਰਪੰਚ ਤੀ।
ਨਕਸ਼ੇ 'ਚ ਟੋਬਾ ਹੈ?
ਨਾ ਜੀ, ਇਹ ਮੜੀਆਂ ਥਾਂ ਹੈ ਪੰਚਾਇਤ ਦੇ ਅੰਡਰ।
ਨਹੀਂ ਨਹੀਂ, ਟੋਬਾ ਤਾਂ ਨਹੀਂ ਹੈਗਾ?
ਨਾ ਨਾ।
ਟੋਬਾ।
ਨਹੀਂ ਨਹੀਂ, ਟੋਬਾ ਦੀ ਪਹਿਲਾਂ ਛੱਪੜੀ ਤੀ ਉਰੇ। ਚਲੋ ਨਕਸ਼ੇ 'ਚ ਹੋਊਗਾ, ਅਸੀਂ ਇਹ ਨਹੀਂ ਕਹਿੰਦੇ, ਪਹਿਲਾਂ ਪਿੱਛੇ ਕਾਗਜ਼ਾਂ 'ਚ ਹੋਣਾ। ਅਸੀਂ ਇਹ ਗੱਲ ਨਹੀਂ ਕਹਿੰਦੇ ਹੈਗੇ ਵੀ ਉਰੇ ਮੜੀਆਂ ਨਹੀਂ ਜਾਂ ਕੁਝ ਨਹੀਂ ਹੈਗਾ।
ਟੋਬਾ ਭਰਿਆ ਜਾ ਸਕਦਾ ਜੀ ਪਹਿਲਾਂ ਹੀ।
ਹਾਂਜੀ ਹਾਂਜੀ।
ਹਨਾ?
ਹਾਂਜੀ।
ਟੋਬਾ ਬਣਾਇਆ ਨਹੀਂ ਜਾ
ਨਹੀਂ, ਆ ਸਾਰੀ ਪਿੰਡ ਦੀ ਸੰਗਤ ਖੜੀ ਆ, ਪੁੱਛੋ ਇਹਨਾਂ ਨੂੰ ਵੀ ਕੀ ਤੀ ਉਰੇ।
ਇਹਨਾਂ ਦੇ ਥੋੜੀ ਮੈਂ ਬਿਆਨ ਲੈਣਾ, ਮੈਂ ਕਿਹੜਾ ਅਦਾਲਤ ਆ।
ਚਲੋ ਉਹ ਚਲੋ ਅਸੀਂ ਮਹਾਰਾਜ ਦੇਊ ਸਾਨੂੰ ਫਿਰ ਅਦਾਲਤ, ਅਸੀਂ ਮਹਾਰਾਜ ਦਾ ਹੁਕਮ ਮੰਨਣਾ, ਠੀਕ ਹੈ।
ਸਾਹਿਬ ਦੱਸਣਗੇ, ਤੁਸੀਂ ਆਪਦੀ ਗੱਲ ਅੱਗੇ ਕਰੋ।
ਅਸੀਂ ਤਾਂ ਕਰਤੀ, ਸਾਡੇ ਤੇ ਇਹ ਗੱਲ ਕਰਤੀ ਵੀ ਇਸ ਤੋਂ ਬਾਅਦ ਸਰਪੰਚ ਸਾਹਿਬ ਨੇ ਸ਼ਹੀਦਾਂ ਦੇ ਖੜ ਕੇ ਜਿੱਦੇ ਅਰਦਾਸ ਬੇਨਤੀ ਕਰਾ ਕੇ ਗਿਆ ਹੈ, ਇਹ ਗੱਲ ਕਹੀ ਤੀ ਵੀ ਜੇ ਮੈਂ ਵਾਅਦਾ ਕਰੂੰਗਾ ਵੀ ਪਹਿਲ ਤੇ ਮੈਂ ਵਾਅਦਾ ਨਹੀਂ ਕਰਦਾ, ਤੇ ਜੇ ਉਦੋਂ ਬਾਅਦ ਬਸ ਚਲੋ ਜਿਵੇਂ ਹੋਊ ਬਾਅਦ ਚ ਦੇਖਾਂਗੇ। ਹੁਣ ਵਾਅਦਾ ਇਹ ਕਰ ਰਹੇ ਨੇ ਗੁਰੂ ਘਰ ਦੇ ਉੱਤੇ।
ਤੁਸੀਂ ਕੀ ਚਾਹੁੰਦੇ ਹੋ?
ਹੈਂ? ਅਸੀਂ ਤਾਂ ਇਹ ਚਾਹੁੰਦੇ ਵੀ ਇਹ ਗੁਰੂ ਘਰ ਦੀ ਹੈ, ਸਾਰਾ ਗੁਰੂ ਘਰ ਪੰਚਾਇਤੀ 'ਚ ਹੈ, ਫਿਰ ਤਾਂ ਸਾਰਾ ਰੋਕੋ। ਐਂ ਦੱਸੋ, ਜੇ ਤਾਂ ਉਹ ਸਾਰੀ ਜਗ੍ਹਾ ਕਿਸੇ ਹੋਰ ਕਾਸੇ 'ਚ ਹੈ ਤਾਂ ਦੱਸੋ, ਸਾਰਾ ਪੰਚਾਇਤੀ 'ਚ ਹੈ ਗੁਰੂ ਘਰ।
ਪੰਚਾਇਤੀ ਚ ਪੈਂਦਾ?
ਹਾਂਜੀ, ਸਾਰਾ ਪੰਚਾਇਤੀ 'ਚ ਹੈ ਜੀ।
ਠੀਕ ਹੈ।
ਹਾਂਜੀ।
5-6 ਸਾਲ ਹੋ ਗਏ।
ਨਹੀਂ ਫਿਰ
ਸ਼ਹੀਦਾਂ ਸਿੰਘਾਂ ਦਾ ਸਥਾਨ ਹੈ ਉੱਥੇ ਬਣਿਆ ਹੋਇਆ।
ਪੰਚਾਇਤੀ ਦੇ ਵਿੱਚ ਆਉਂਦਾ, ਠੀਕ ਹੈ।
ਹਾਂਜੀ।
ਜੇ ਇਹ ਵੀ ਸਾਂਝੇ ਕੰਮ ਵਾਸਤੇ ਵਰਤਿਆ ਜਾਊਗਾ ਫਿਰ ਇਹ ਕੀ
ਜੀ, ਸਾਂਝੇ ਵਾਸਤੇ ਹੀ ਹੈ ਜੀ। ਅਸੀਂ ਕਿਹੜਾ ਆਪਦੇ ਘਰ ਖਾਤਰ ਹੈ। ਹਾਂਜੀ ਹਾਂਜੀ।
ਇਹਨੂੰ ਸਾਂਝੇ ਵਾਸਤੇ ਹੀ ਵਰਤਾਂਗੇ।
ਹਾਂਜੀ ਹਾਂਜੀ।
ਕੀ ਪਲਾਨ ਹੈ ਜੀ ਪੰਚਾਇਤ ਦਾ ਇੱਥੇ?
ਨਹੀਂ ਨਹੀਂ, ਇੱਕ ਮਿੰਟ, ਆ ਹੁਣ ਇਹਦੇ ਚਾਚੇ ਦੇ ਮੁੰਡੇ ਨੇ ਘਰ ਪਾ ਰੱਖਿਆ ਉਹਦੇ ਚ।
ਕਿਹੜਾ?
ਆਹ ਦਿਖਾ ਸਾਹਮਣੇ ਜੀ।
ਆ ਵੀ ਵਿੱਚ ਹੀ ਆਉਂਦਾ?
ਹਾਂਜੀ, ਆਹ ਦੇਖੋ, ਆਹ ਦੇਖੋ ਸਾਹਮਣੇ ਪਾ ਰੱਖਿਆ ਜੀ।
ਇਹਦੇ ਬੈਕ ਸਾਈਡ ਤੇ ਸਰ ਮੇਰੀ ਆਪਦੀ ਪਰਸਨਲ ਪਲਾਟ ਆ, ਉਹ ਵੀ ਇਹਦੇ ਵਿੱਚੋਂ ਨਿਕਲੂਗਾ। ਆ ਪਟਵਾਰੀ ਸਾਹਿਬ ਬੈਠੇ ਨੇ, ਚੈੱਕ
ਅੱਧਾ ਆਉਂਦਾ ਜੀ।
ਠੀਕ ਹੈ।
ਹਾਂਜੀ।
ਇਹਦੇ ਪਿੱਛੇ ਹੋਰ ਵੀ ਜਗ੍ਹਾ ਬਣਦੀ ਹੈ ਜੀ ਸਾਡੀ।
ਪੰਚਾਇਤੀ ਹੋਰ ਪਿੰਡ ਦੇ ਵਿੱਚ ਕਿੰਨਾ ਰੋਕਿਆ ਪਿਆ ਹੈਗਾ।
ਨਹੀਂ, ਅੱਜ ਸਵੇਰ ਦੇ ਉਹੀ ਕਰਵਾ ਰਹੇ ਹਾਂ।
ਹੈ ਜੀ?
ਸਵੇਰ ਦੇ ਕਰਵਾ ਰਹੇ ਹਾਂ।
ਚਲੋ ਮੈਂ ਕੱਲੇ ਕੱਲੇ ਤੇ ਉਂਗਲ ਧਰਦਾ ਚੱਲ ਕੇ, ਸਾਰਾ ਛਡਾਓ।
ਨਹੀਂ, ਸਾਡੇ ਕੋਲ ਜਿਹੜੇ ਜਿਹੜੇ ਕਬਜ਼ਾ ਵਾਰੰਟ ਆਏ ਨੇ, ਅਸੀਂ ਤਾਂ ਉਹਨਾਂ ਤੇ
ਨਹੀਂ, ਅਸੀਂ ਪਤਾ ਕੀ, ਸਾਡੀ ਬੇਨਤੀ ਹੈ ਸਾਹਿਬ ਜੀ ਵੀ ਇਹ ਗੁਰੂ ਘਰ ਦਾ ਸਾਰੀ ਸੰਗਤ ਨੇ ਮਿਲ ਕੇ ਭਰਤ ਪਾਈ ਹੈਗੀ ਵੀ ਇੱਥੇ ਇਹੋ ਜਿਹਾ ਵਿਵਾਦ ਨਾ ਹੋਵੇ।
ਵਿਵਾਦ ਨਹੀਂ ਕਰਦੇ, ਕੰਮ ਤਾਂ ਸਾਂਝਾ ਹੀ ਆਊਗਾ।
ਨਹੀਂ, ਇਹ ਵੀ ਸਾਂਝਾ ਹੀ ਹੈ।
ਉਰੇ ਪਾਰਕ ਬਣੂ, ਦੇਖੋ।
ਨਹੀਂ ਨਹੀਂ,
ਨਹੀਂ, ਆਹ ਤਾਂ ਮੇਰੀ ਗੱਲ ਸੁਣੋ, ਕਣਕ ਚੌਲ ਉਗਾਉਣਾ ਤਾਂ ਖੇਤੀ ਕਰ ਰਹੇ।
ਹਾਂਜੀ ਹਾਂਜੀ।
ਇਹ ਤਾਂ ਕੋਈ ਖੇਤੀ ਦਾ ਕੋਈ ਸਾਂਝਾ
ਨਹੀਂ ਨਹੀਂ, ਇੱਕ ਮਿੰਟ, ਆਹ ਦਿਖਾ, ਦਿਖਾ ਕੀ ਇਹ ਪੇਡੇ ਲੱਗੇ ਹੋਏ।
ਦਰਖਤ ਇੱਕ ਪਾਸੇ ਤਾਂ ਆਪ ਜੀ ਕਹਿੰਦੇ ਵਾਤਾਵਰਨ ਸਾਫ਼ ਹੋਣਾ ਚਾਹੀਦਾ।
ਦਰਖਤ ਲਵਾ
ਅਸੀਂ ਦਰਖਤ ਹੈ ਹਾਂ ਲਵਾ ਰੱਖੇ ਨੇ, ਆਹ ਦਿਖਾ, ਅਸੀਂ ਲਾਏ ਹੋਏ ਆਹ ਸਾਰੇ ਦਰਖਤ ਅਸੀਂ ਆਪ ਲਾਏ ਨੇ।
ਨਹੀਂ, ਆਪਾਂ ਇੱਕ ਕੰਮ ਕਰੋ ਨਹੀਂ, ਆਪਾਂ ਇੱਥੇ ਮਤਾ ਪਾ ਕੇ ਦੇ ਦਿਓ ਵੀ ਇੱਥੇ ਦਰਖਤ ਲੱਗਣੇ ਆ।
ਹਾਂਜੀ।
ਆਪਾਂ ਕੱਲ੍ਹ ਨੂੰ ਦਰਖਤ ਲਵਾ ਦਿਓ।
ਹਾਂਜੀ, ਕੱਲ੍ਹ ਨੂੰ ਦਰਖਤ ਲਵਾ ਦਿਓ। ਆਹ ਸਾਡੇ ਲੱਗੇ ਹੋਏ ਨੇ।
ਨਹੀਂ, ਪਾਰਕ ਵੀ ਤਾਂ ਦਰਖਤਾਂ ਨਾਲ ਹੀ ਬਣੂਗਾ।
ਹਾਂਜੀ, ਫੁੱਲ ਬੂਟੇ ਲਵਾਓ, ਅਸੀਂ ਤਾਂ ਕਹਿੰਦੇ ਫੁੱਲ ਬੂਟੇ ਹੋਰ ਲਵਾਓ।
ਪਾਰਕ ਵੀ ਤਾਂ ਦਰਖਤਾਂ ਨਾਲ ਹੀ ਬਣੂਗਾ।
ਹਾਂਜੀ।
ਚਲੋ ਬੈਠੋ ਉੱਠੋ, ਚਲੋ ਬੱਚੇ ਖੇਡਦੇ ਨੇ।
ਇਹ ਪਤਾ ਕੀ ਹੈ ਸਰਦਾਰ ਜੀ, ਸਾਹਿਬ ਜੀ, ਸਾਡੀ ਬੇਨਤੀ ਹੈ, ਕੁਛ ਕੁ ਬੰਦੇ ਨੇ ਜਿਹੜੇ ਨੂੰ ਸਰਪੰਚ ਨੂੰ ਚੱਕੀ ਫਿਰਦੇ ਨੇ, ਇਹ ਨੁਕਸਾਨ ਹੋ ਜੂ ਜੇ ਤੇ ਸਾਡਾ ਹੋ ਜੂ, ਜੇ ਇਹਦਾ ਹੋ ਜੂਗਾ।
ਨਹੀਂ, ਨੁਕਸਾਨ ਇਹ ਸਾਂਝੇ ਕੰਮ ਵਾਲੀ ਜਗ੍ਹਾ ਹੈ।
ਸਾਡੀ ਤਾਂ ਸਿੱਧੀ ਬੇਨਤੀ ਹੈ। ਹੈਗੇ ਸਾਡੇ ਪਿੰਡ ਦੇ ਹੀ ਬੰਦੇ ਨੇ।
ਨੁਕਸਾਨ ਵਾਲੀ ਗੱਲ ਕਿਉਂ
ਨਹੀਂ ਹੋਊਗੀ, ਅਸੀਂ ਝੂਠ ਨਹੀਂ ਬੋਲਦੇ, ਸਾਨੂੰ ਮਹਾਰਾਜ ਦੀ ਹਜ਼ੂਰੀ 'ਚ ਖੜਾ ਕੇ ਕਹਾ ਲਓ ਚਾਹੇ।
ਨਹੀਂ, ਤੁਸੀਂ ਆਪ
ਧੁਰੋਂ ਲੈ ਕੇ ਖਾਲਸਾ ਪੰਥ ਕੁਰਬਾਨੀ ਹੀ ਕਰਦਾ ਹੈ ਗੁਰੂ ਘਰਾਂ ਖਾਤਰ।
ਤੁਸੀਂ ਬਾਬਾ ਜੀ ਐਂ ਕਰੋ, ਤੁਸੀਂ ਆਪਦੇ ਹੱਥਾਂ ਨਾਲ ਪੌਦੇ ਲਾ ਦਿਓ ਇੱਥੇ।
ਹਾਂ, ਲਾ ਦਨੇ ਆ, ਲਿਆਓ, ਅਸੀਂ ਹੁਣ ਲਾ ਦਨੇ ਆ ਪੌਦੇ। ਪੌਦੇ ਤਾਂ ਮੈਂ ਆਪ ਲਾਉਣ ਨੂੰ ਤਿਆਰ ਆ।
ਵੀਡੀਓ ਸਾਹਿਬ।
ਹੂੰ।
ਵੀਡੀਓ ਸਾਹਿਬ ਕਿੱਥੇ?
ਪੌਦੇ ਲਾਉਣ ਨੂੰ ਅਸੀਂ ਆਪ ਤਿਆਰ ਆਂਗੇ।
ਵੀਡੀਓ ਸਾਹਿਬ ਨੂੰ ਫੋਨ ਲਾਓ।
ਅਸੀਂ ਤਾਂ ਇਹ ਚੀਜ਼ ਤੇ ਸਹਿਮਤ ਹਾਂ।
ਪਾਰਕ ਹੀ ਬਣਾਉਣਾ ਫਿਰ ਪਾਰਕ ਵਿੱਚ ਪੌਦੇ
ਓਹੋ, ਚਾਹੇ ਸਾਡੇ ਕੋਲ 1000 ਪੌਦਾ ਲਾ ਦਿਓ ਜੀ।
10-15 ਲੱਖ ਬੈਠਣ ਉੱਠਣ ਨੂੰ ਚਲੋ ਸਾਰਾ ਡੰਡੀਆਂ ਡੁੰਡੀਆਂ ਰਸਤੇ ਬਣਾਉਣੇ ਨੇ।
ਅਸੀਂ ਸਹਿਮਤ ਹਾਂ ਇਹ ਚੀਜ਼ ਤੇ।
ਨਹੀਂ, ਆਪਾਂ ਹੁਣੀ ਮਤਾ ਪਵਾ ਦਿੰਦੇ, ਜਿੰਨੇ ਬੰਦੇ ਖੜੇ ਆ ਸਾਰਾ ਤੋਂ ਮਤਾ ਪਵਾ ਦਿੰਦੇ ਆਪਾਂ ਹੁਣੀ।
ਹਾਂਜੀ ਹਾਂ, ਲਾਓ, ਅਸੀਂ ਹੁਣੀ ਲਾਉਣੇ ਆਂਗੇ। ਅਸੀਂ ਪੌਦੇ ਜਿੰਨੇ ਮਰਜ਼ੀ ਕਹੋ ਉਹਨੇ ਲਾ ਦਾਂਗੇ ਪੌਦੇ।
ਪੈਸੇ ਵੀ ਲੱਗਣਗੇ ਉਹ ਵੀ ਸਾਰਾ ਰਸਤੇ।
ਮੈਂ ਆਪਦੇ ਵੱਲੋਂ ਲਾ ਦੂੰਗਾ, ਗੁਰੂ ਘਰ ਵੱਲੋਂ ਲਾ ਦੂੰ ਪੌਦੇ।
20-30 ਲੱਖ ਰੁਪਏ ਕਿਹੜਾ 5-7 ਰੁਪਏ।
ਜੇ ਉਹੀ ਜਾਣ ਬੁੱਝ, ਇਹ ਪਤਾ ਕੀ ਜਾਣ ਬੁੱਝ ਕੇ ਸਿਆਸਤ ਹੈ।
ਤੁਹਾਨੂੰ ਕੀ ਲੱਗਦਾ ਵੀ ਇੱਥੇ ਕੀ ਕਰਨਾ ਚਾਹੁੰਦੇ ਆ ਇਹ?
ਇਹ ਤਾਂ ਜਾਣ ਬੁੱਝ ਕੇ।
ਨਹੀਂ,
ਮੇਰੇ ਨਾਲ ਹੈ ਸਾਰੀ ਗੱਲਬਾਤ ਜੀ ਸਾਹਿਬ ਜੀ, ਮੈਂ ਇਥੋਂ ਪੰਜਾਬੀ ਚ ਸੁਣ ਲਓ, ਮੇਰੇ ਨਾਲ ਹੈ ਖੇਡ ਇਹ ਸਾਰੀ।
ਕਰਨਾ ਕੀ ਨਹੀਂ,
ਇਹ ਕਹਿੰਦੇ ਸਾਡੀ ਅੜੀ ਹੈ ਵੀ ਅਸੀਂ ਛਡਾਉਣਾ ਇਹ।
ਨਹੀਂ, ਛਡਾਉਣਾ ਤਾਂ ਜੀ ਸਾਰਾ।
ਫਿਰ ਸਾਰਾ ਛਡਾਓ, ਸਾਰਾ ਗੁਰੂ ਘਰ ਛਡਾਓ।
ਪਹਿਲਾਂ ਵੀ ਭਰਤੀ
ਸਾਰਾ ਮਤਲਬ ਇਹ ਪਤਾ ਹੀ ਕੀ ਹੈ ਇਹਨਾਂ ਦਾ ਮਤਲਬ ਕੀ ਹੈ, ਮੈਂ ਉੱਥੇ ਗੇਟ ਲਾਉਂਦਾ ਸੀਗਾ ਸੰਗਤ ਵਾਸਤੇ, ਆਹ ਗੇਟ ਸਾਡਾ ਰੱਖਿਆ ਹੋਇਆ ਹੈ। ਇਹਨਾਂ ਨੇ ਜਾਣ ਬੁੱਝ ਕੇ ਉੱਥੇ ਉਹ ਦੇਖੋ ਕਿਵੇਂ ਰੋਕਿਆ ਮੂਹਰੇ।
ਕਿਸੇ ਦੇ ਕਿਵੇਂ ਛਡਾ ਲਏ?
ਨਹੀਂ, ਗੇਟ ਲਾਉਣ ਦੀ ਕੀ ਲੋੜ ਆ ਪਬਲਿਕ?
ਉਹ ਸੰਗਤ ਵਾਸਤੇ ਜੀ।
ਕਿਉਂ ਗੇਟ ਲਾਉਣਾ?
ਹੈ, ਅਸੀਂ ਧੁਰ ਤੱਕਰ ਭਰਤ ਪਾਈ ਤੀ।
ਗੇਟ ਲਾਉਣਾ ਨਹੀਂ ਚਾਹੀਦਾ ਪਬਲਿਕ
ਕਬਜ਼ਾ ਕਰਨ ਵਾਲੀਆਂ ਗੱਲਾਂ ਨਹੀਂ, ਗੇਟ ਲਾ ਲਾ ਤਾਂ ਅੱਗੇ।
ਕੋਈ ਕਬਜ਼ਾ ਨਹੀਂ ਹੈਗਾ, ਐ ਦੱਸ ਉਰੇ ਕਬਜ਼ਾ ਸਾਡਾ?
ਕਬਜ਼ੀ ਆ, ਹੋਰ ਕੀ ਆ ਹੁਣ?
ਸਾਰਾ ਗੁਰੂ ਘਰ ਤੇ ਵੀ ਕਬਜ਼ਾ ਹੈ।
ਗੁਰੂ ਘਰ ਤੇ ਵੀ ਕਬਜ਼ਾ।
ਆਹ ਦੱਸੋ।
ਨਹੀਂ, ਗੁਰੂ ਘਰ
ਨਹੀਂ, ਦੱਸੋ।
ਅੰਦਰ ਚਾਰ ਦੀਵਾਰੀ ਦੇ ਅੰਦਰ ਜੋ ਮਰਜ਼ੀ ਤੁਸੀਂ ਖੂਹ ਪੱਟੋ, ਆ ਬਾਹਰੇ ਸਾਨੂੰ ਪਾਰਕ ਬਣਾ
ਪੰਜਾਬੀ ਚ ਮੇਰੇ ਕਨੇ ਤੂੰ ਕੁਛ ਕਰ ਉਰੇ, ਮੈਂ ਤਾਂ ਤੈਨੂੰ ਪੰਜਾਬੀ ਚ ਗੱਲਾਂ ਦੋ ਕਹਿਤੀਆਂ, ਠੀਕ ਹੈ? ਆ ਸਾਰੇ ਅਫਸਰਾਂ ਨੇ ਸੁਣ ਲਿਆ, ਮੀਡੀਆ ਨੇ ਸੁਣ ਲਿਆ।
ਹਰ ਇੱਕ ਕੰਮ ਦੇ ਵਿੱਚ
ਮੇਰੀ ਗੱਲ ਸੁਣ ਤੂੰ, ਮੈਂ ਕੀ ਕਿ ਮੈਨੂੰ ਮਹਾਰਾਜ ਦੀ ਹਜ਼ੂਰੀ 'ਚ ਖੜਾ ਲੈ।
ਘਾਟ ਬਣਾਉਣ ਲੱਗੇ ਉਦੋਂ ਤੁਸੀਂ ਕਦੇ
ਮਹਾ ਤੈਨੂੰ ਮੈਂ ਸਾਰੀ, ਅਸੀਂ ਤੇਰੇ ਨਾਲ ਭਕਾਈ ਨਹੀਂ ਮਾਰਦੇ, ਜੋ ਮਰਜ਼ੀ ਜੋ ਮਰਜ਼ੀ ਕਰ। ਸਰਦਾਰ ਖੜੇ ਨੇ, ਅਫਸਰ ਖੜੇ ਨੇ ਸਾਰੇ, ਮੈਂ ਬਾਹਲੀ ਭਕਾਈ ਨਹੀਂ ਕਰਦਾ, ਠੀਕ ਹੈ?
ਅਸੀਂ ਮੇਰੀ ਗੱਲ ਸੁਣੋ, ਦੇਖੋ, ਸਾਂਝੇ ਕੰਮ ਸਾਂਝੀ ਥਾਂ ਹੈ।
ਹੈਂ?
ਸਾਰੇ ਪਿੰਡ ਦੀ ਸਾਂਝੀ ਥਾਂ ਹੈ।
ਹਾਂਜੀ।
ਸਾਰੇ ਪਿੰਡ ਦੇ ਸਾਂਝੇ ਕੰਮ ਹੀ ਆ।
ਹਾਂਜੀ।
ਮੈਨੂੰ ਪਤਾ ਅੱਜ ਤੋਂ ਸੀ ਕੌਣ
ਵੈਸੇ ਗੱਲ ਕਰ ਰਿਹਾ, ਜਿਹੜਾ ਪਿੰਡ ਨੂੰ ਇਤਰਾਜ਼ ਆ ਵੀ ਆਉਣ ਵਾਲੇ ਸਮੇਂ 'ਚ ਦੇਖੋ ਤੁਹਾਡਾ ਹੀ
ਨਹੀਂ, ਆ ਮਿੱਠੂ ਸਰਪੰਚ ਖੜਾ, ਇਹਦੇ ਮੌਜੂਦਗੀ ਇਹਦੇ ਉਦੋਂ ਪਾਈਆਂ ਸੀ ਨੇ ਜੀ ਉਰੇ।
ਗੁਰੂ ਘਰ
ਇਹ ਜਾਣ ਬੁੱਝ ਕੇ ਸਰਦਾਰ ਜੀ, ਇਹ ਸਾਰਾ ਕੰਮ
ਤੁਸੀਂ ਮਰਦ ਖੇੜੇ ਕਿਉਂ? ਮਰਦ ਖੇੜੇ
ਇੱਕ ਮਿੰਟ, ਇੱਕ ਬੇਨਤੀ ਹੋ ਰਿਹਾ ਹੈ। ਅਸੀਂ ਅੱਜ 6 ਸਾਲ ਹੋ ਗਏ ਦਰਬਾਰ ਸਾਹਿਬ ਆਰੰਭ ਕੀਤੇ ਨੂੰ। ਐ ਦੱਸੋ ਕਿ ਉੱਧਰ ਸਾਡਾ ਮਦਦ ਨਹੀਂ ਦੇ ਰਹੇ, ਉਹ ਸਾਰੇ ਪਿੰਡ ਨਹੀਂ ਵਰਤ ਲੈ। ਨਹੀਂ ਨਹੀਂ, ਫਿਰ ਹੈ ਦੇਖੋ ਫਿਰ ਸਰਦਾਰ ਜੀ, ਥੋੜਾ ਸੱਚ ਬੋਲੋ ਨਾ, ਸੱਚ।
ਤੁਹਾਡੇ ਪਿੰਡ 'ਚ ਕੀ ਹੋਇਆ? ਗੱਲ ਕੀ ਆ, ਹੁਣ ਤਹਿਸੀਲਦਾਰ ਸਾਹਿਬ ਆਏ ਨੇ, ਹੁਣ ਗੁਰੂ ਘਰ ਦਾ ਤੁਸੀਂ
ਨਹੀਂ, ਦਰਬਾਰ ਤਾਂ ਦੇਖੋ ਤੁਸੀਂ, ਇੱਕ ਹੀ ਗੱਲ, ਦਰਬਾਰ ਕਿ ਨਹੀਂ ਲਾਦੇ ਜਿਹੜਾ ਪੈਸਾ ਲਾਉਣਾ ਉਧਰ।
ਮੇਰੀ ਗੱਲ ਸੁਣੋ, ਉਹ ਪੈਸੇ ਲਾਉਣੇ ਜਾਂ ਨਹੀਂ ਲਾਉਣੇ ਉਹ ਤੁਹਾਡੇ ਨਗਰ ਦਾ ਕੰਮ ਹੈ।
ਨਹੀਂ, ਫਿਰ ਬੇਨਤੀ ਹੈ ਸਾਡੀ, ਤੁਸੀਂ ਇਹਨੂੰ ਥੋੜਾ ਜਿਹਾ ਰਫਾ ਦਫਾ ਕਰ ਦਿਓ, ਐਵੇਂ ਸਾਡਾ ਨੁਕਸਾਨ ਹੋ ਜਾਊਗਾ।
ਨੁਕਸਾਨ ਤੁਹਾਡਾ ਕੋਈ ਨਹੀਂ।
ਚਾਹੇ ਸਾਡਾ ਹੋ ਜਾਏ, ਚਾਹੇ ਸਰਪੰਚ ਦਾ ਹੋ ਜਾਏ, ਸਾਡਾ ਹੋਰ ਕਿਸੇ ਬੰਦੇ ਨਾਲ ਕੋਈ ਦਖਲਅੰਦਾਜ਼ੀ ਨਹੀਂ। ਨਾ ਸਾਨੂੰ ਛੋਟੇ ਤੇ ਗੁੱਸਾ ਹੈ, ਨਾ ਸਾਹਿਬ ਤੇ ਗੁੱਸਾ, ਕਿਸੇ ਤੇ ਗੁੱਸਾ ਨਹੀਂ। ਠੀਕ ਹੈ, ਤੁਸੀਂ ਤੇ ਇਹਦੇ ਹੁਕਮ ਮੁਤਾਬਕ ਆਏ ਹੋ।
ਜੇ ਗੁਰੂਆਂ ਦੇ ਉੱਪਰ ਦੀ ਇਹ ਚੀਜ਼ ਆ, ਫਿਰ ਤਾਂ ਇਹ ਚੀਜ਼ ਅੜੀ ਵਾਲੀ ਹੋ ਗਈ।
ਗੁਰੂਆਂ ਦੇ ਉੱਪਰ ਦੀ ਨਹੀਂ ਹੈਗੀ। ਸਾਰੇ ਪੜ੍ਹੇ ਲਿਖੇ ਹੋ, ਮਰਦ ਖੇੜੇ ਗੁਰੂ ਘਰ ਨੂੰ ਜੋ ਮੱਥਾ ਟੇਕਣ ਜਾਂਦੇ ਪਾਰਕ ਵੀ ਦੀ ਲੰਘਦੇ ਆ।
ਆਪਾਂ ਇੱਥੇ ਪਾਰਕ ਬਣਾਉਣ
ਕੀ ਪਤਾ ਆਉਣ ਵਾਲੇ ਸਮੇਂ 'ਚ, ਮੇਰੀ ਗੱਲ ਨਹੀਂ ਸਮਝੇ।
ਨਾ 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 ਸਾਹਿਬ ਜੀ, ਗਲਤ ਹੋ ਜੂ ਕੰਮ।
ਆਉਣ ਵਾਲੇ ਸਮੇਂ 'ਚ
ਪੇਡੇ ਲਾਉਣ ਦਾ ਲਾ ਦਿਓ, ਪੇਡੇ ਲਵਾ ਦਿਓ, ਪੇਡੇ ਲਵਾ ਦਿਓ, ਜੋ ਮਰਜ਼ੀ ਲਵਾ ਦਿਓ, ਦਰਖਤ ਨਹੀਂ, ਦਰਖਤ ਲਵਾ ਦਿਓ।
ਤਾਂ ਪਾਰਕ ਹੀ ਬਣੂਗਾ। ਦਰਖਤ ਲੱਗਣਗੇ, ਪੌਦੇ ਲੱਗਣਗੇ।
ਦਰਖਤ ਲੱਗਣਗੇ।
ਪਹਿਲਾਂ ਕਿਹਨੇ ਲਾਏ ਨੇ ਜਾਂ ਦਰਖਤ ਪੇਟੇ?
ਅਸੀਂ ਲਾਏ ਨੇ ਜੀ।
ਅੱਛਾ।
ਅਸੀਂ ਦਰਖਤ ਲਾਏ ਨੇ, ਅਸੀਂ ਆਪ ਭਰਤ ਪਾਈ ਆ ਸੰਗਤ ਦੇ ਨਾਲ।
ਇੱਥੇ ਕੋਈ ਵੀ ਖਾ ਸਕਦਾ ਬੱਚਾ ਕਿ ਰੋਕ ਹੈ?
ਕੋਈ ਮਰਜ਼ੀ, ਕੋਈ ਮਰਜ਼ੀ, ਸਭ ਵਾਸਤੇ ਖੁੱਲ੍ਹ ਹੈਗੀ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਉਰੇ।
ਮੇਰੀ ਗੱਲ
ਅੱਛਾ।
ਹਾਂਜੀ।
ਜੇ ਦਰਖਤ ਲੱਗਣਗੇ,
ਇਹ ਜਾਣ ਬੁੱਝ ਕੇ ਸਰਪੰਚ ਇਹ ਪੰਗੇ ਛੇੜ ਰਿਹਾ, ਦਰਬਾਰੇ ਇਹਨੂੰ ਧੱਕੇ ਨਾਲ ਸਰਪੰਚੀ ਲਈ ਹੈ। ਇਹ ਤੋਂ ਬਾਅਦ ਹੁਣ ਖਾਲਸੇ ਪੰਥ ਨਾਲ ਇਹਨੇ ਪੰਗਾ ਲਿਆ। ਇਹਨੂੰ ਪਤਾ ਲੱਗ ਜੂ ਵੀ ਖਾਲਸੇ ਪੰਥ ਨਾਲ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਬੜੇ ਆਏ ਨੇ ਚੜ ਕੇ।
ਧੱਕੇ ਨਾਲ ਸਰਪੰਚੀ ਤਾਂ ਤਾਂ ਲਈ ਹੁੰਦੀ, ਦੂਜੀ ਗੱਲ ਤਾਂ ਲਈ ਧੱਕੇ ਨਾਲ।
ਤੂੰ ਆ ਜੀ
ਦੁਬਾਰੇ ਆਪ ਕਰ ਲੈਂਦਾ
ਫੇਰ ਤੈਨੂੰ ਪਤਾ ਲੱਗੂਗਾ ਕੀ। ਹਲੋ, ਉਹ ਐ ਕਰੀ ਵੀ ਤੂੰ ਬਾੜੋ ਬਸ ਨਹੀਂ ਟਰੈਕਟਰ ਮਾਰ ਕੇ ਕਮਾਲ ਕਰਦੇ ਤੂੰ ਬਾਹਰ ਟਰੈਕਟਰ, ਫਿਰ ਤੈਨੂੰ ਪਤਾ ਲੱਗੂ ਮੈਂ ਚੀਜ਼ ਕੀ ਆ।
ਦੇਖ ਸਕਦੇ ਹੋ ਦੋਸਤੋ, ਪਿੰਡ ਮੈਦੇਵਾਸ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਮੈਦੇਵਾਸ ਦੀਆਂ। ਸਾਰਾ ਨਗਰ ਹੈ ਜਿਹੜਾ ਆਹ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਹੋਈ ਹੈਗੀ। ਆਹ ਇੱਥੇ ਕਬਜ਼ਾ ਲੈਣ ਦੀ ਜਿਹੜੀ ਹੈਗੀ ਉਹ ਚੱਲ ਰਿਹਾ ਹੈ ਪ੍ਰੋਸੈਸ। ਦੇਖ ਸਕਦੇ ਹੋ ਜੀ ਤਸਵੀਰਾਂ ਇੱਧਰ।
ਪਾਰਕ ਬਣਾਵਾਂਗੇ ਬਾਕੀ ਇਹਨਾਂ ਨੂੰ।
ਦੇਖ ਸਕਦੇ ਹੋ ਜੀ ਸੂਝ-ਬੂਝ ਨਾਲ ਹੈ ਜਿਹੜਾ ਪ੍ਰਸ਼ਾਸਨ ਦੀ ਸੂਝ-ਬੂਝ ਨਾਲ ਹੈ ਜਿਹੜਾ ਇਹ ਜਿਹੜਾ ਕੰਮ ਹੈ ਇਹ ਯਾਨੀ ਕਿ ਵੀ ਰੋਕਿਆ ਹੈਗਾ। ਦੇਖ ਸਕਦੇ ਹੋ ਤਸਵੀਰਾਂ।
ਤੁਸੀਂ ਚਾਹੁੰਦੇ ਵੀ ਕੋਈ ਉੱਥੇ ਹਾਲਾਤ ਖਰਾਬ ਹੋਣ?
ਬਿਲਕੁਲ।
ਕਿਹਨੇ ਰੋਕਣਾ?
ਹਾਂ।
ਨਵੀਂ ਲਾਲਾ ਜੀ ਪੂਰੇ।
ਉਰੇ ਲਾ ਲੈਣਾ ਬਾਹਾਂ, ਇਹ ਤਾਂ ਲਾਜ਼ਮੀ ਜੀ, ਅਸੀਂ ਅੱਜ ਨਹੀਂ ਹਟਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਸਤਨਾਮ ਆ ਤੇ ਇਹ ਥਾਂ ਦੇ ਵਿੱਚ ਪਹਿਲਾਂ ਟੋਏ ਦੀ ਛੱਪੜ ਬਣੇ ਹੋਏ ਸੀਗੇ।
ਠੀਕ ਹੈ ਜੀ।
ਪਾਣੀ ਦਾ ਸਹੀ ਢੰਗ ਨਾਲ ਨਾ ਵਿਕਾਸ ਹੋਣ ਕਰਕੇ ਉਰੇ ਪਾਣੀ ਸਟੋਰ ਹੋ ਜਾਂਦਾ।
ਜੀ।
ਇਸ ਤੋਂ ਬਾਅਦ ਉਸ ਪਿਛਲੀਆਂ ਪੰਚਾਇਤਾਂ ਨੇ ਪਾਈਪਲਾਈਨ ਪਾਤੀ ਤੇ ਉਹਦੇ ਕਾਰਨ ਪਾਣੀ ਅੱਗੇ ਲੰਘਣ ਲੱਗ ਗਿਆ, ਟੋਇਆਂ 'ਚ ਮਿੱਟੀ ਪੈ ਗਈ ਉਰੇ।
ਠੀਕ ਹੈ।
ਟੋਇਆਂ 'ਚ ਮਿੱਟੀ ਵੀ ਉਰੇ ਪਿੰਡ ਦੇ ਲੋਕਾਂ ਨੇ ਪਾਈ ਆ ਵੀ ਉਰੇ ਜਵਾਕ ਖੇਡ ਲਿਆ ਕਰਨਗੇ, ਪਾਰਕ ਬਣ ਜਾਊਗਾ। ਇਹਨਾਂ ਨੇ ਪਹਿਲਾਂ ਗੁਰੂ ਘਰ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਜਿਹੜੀ ਗੁਰੂ ਘਰ ਦੀ ਚਾਰ ਦੀਵਾਰੀ ਤੋਂ ਬਾਹਰੇ ਆ ਇਹ ਇੰਨੀ ਕੁ ਵੀ ਕਨਾਲ ਦੋ ਕਨਾਲਾਂ ਦੇ ਇੱਥੇ ਪਾਰਕ ਬਣ ਜੂ, ਉਰੇ ਬੱਚਿਆਂ ਦੇ ਖੇਡਣ ਨੂੰ ਜਗ੍ਹਾ ਨਹੀਂ ਹੈਗੀ।
ਉਹ ਪਰਾਂ ਨਹੀਂ ਛੱਡਦਾ।
ਉਹ ਚੀਜ਼ ਦਾ ਸਾਨੂੰ ਇਹ ਕਬਜ਼ਾ ਨਹੀਂ ਦੇ ਰਹੇ। ਆਪਦੀ ਖੇਤੀ ਕਰਦੇ ਨੇ, ਘੋੜੇ ਮੈਸਾਂ ਰੱਖੇ ਹੋਏ ਨੇ ਉਰੇ ਇਹਨਾਂ ਦੀਆਂ। ਗੁਰੂ ਘਰ ਤੇ ਵੀ ਕਬਜ਼ਾ ਕਰ ਰੱਖਿਆ ਇਹਨਾਂ ਨੇ, ਮਰਜ਼ੀ ਨਾਲ ਮੱਥਾ ਟੇਕਣ ਦਿੰਦੇ ਨੇ, ਮਰਜ਼ੀ ਨਾਲ ਨਾ। ਕਿਸੇ ਨੂੰ ਬੀੜ ਵੀ ਦੇਣੋਂ ਹਟ ਗਏ।
ਇੱਥੇ ਅੱਜ ਕੋਈ ਵਰੰਟ ਕਬਜ਼ਾ ਹੈ?
ਇੱਥੇ ਵਰੰਟ ਕਬਜ਼ਾ ਜੀ। ਤਹਿਸੀਲਦਾਰ ਸਾਹਿਬ ਆਏ ਹੋਏ ਨੇ, ਬੀਡੀਓ ਸਾਹਿਬ ਆਏ ਹੋਏ ਨੇ।
ਅੱਛਾ ਜੀ।
ਹਾਂ, ਇਹ ਤਾਂ ਕਹੀ ਜਾਂਦਾ ਮੈਂ ਸਾਰਿਆਂ ਨੂੰ ਲੰਗਰ ਖਵਾਉਣਾ ਹੈਗਾ।
ਹਾਂ।
ਇਹਨਾਂ ਨੇ ਆਪਦਾ ਪਰਸਨਲ ਘਰ ਬਣਾ ਰੱਖਿਆ, ਗੁਰੂ ਘਰ ਨਹੀਂ ਹੈਗਾ ਜੀ।
ਨੇ ਉਰੇ ਸੌਣੀ ਹੈਗੀ ਤੀ।
ਇਹਨਾਂ ਨੇ ਉਰੇ ਆਪਦਾ ਪਰਸਨਲ ਘਰ ਬਣਾ ਰੱਖਿਆ, ਮੈਸਾਂ, ਝੋਟੇ, ਇਦੋਂ ਪਹਿਲਾਂ ਸੂਰ ਵੀ ਰੱਖੇ ਹੋਏ ਸੀ, ਝੋਟੇ ਬਹੁਤ ਕੁਛ ਰੱਖਿਆ ਹੋਇਆ।
ਮੈਸਾਂ ਲਵਾਉਂਦੇ ਨੇ ਜੀ
ਉਰੇ 5000 ਰੁਪਇਆ ਲੈਂਦੇ ਨੇ ਗੁਰੂ ਘਰ ਚ ਮੈਸਾਂ।
ਹਾਂਜੀ।
1000 ਰੁਪਿਆ ਲੈਂਦੇ ਨੇ ਮੈਸ ਲਵਾਈ ਦਾ। ਗੁਰੂ ਘਰਾਂ 'ਚ ਮੈਸਾਂ ਕਿੱਥੇ ਲਵਾਉਂਦੇ ਹੁੰਦੇ ਨੇ ਲੋਕ? ਇਹ ਤਾਂ ਉਰੇ ਇਹਨਾਂ ਨੇ ਆਪਦਾ ਕਬਜ਼ਾ ਕਰ ਰੱਖਿਆ, ਘਰੇ ਬਣਾ ਰੱਖਿਆ ਇੱਕ ਤਰ੍ਹਾਂ ਦਾ। ਨਾ ਕਿਸੇ ਪਿੰਡ ਨੂੰ ਗੱਲੇ ਦਾ ਹਿਸਾਬ ਆ, ਨਾ ਕਿਸੇ ਦਾ, ਜਿੰਨੇ ਗੱਲੇ ਚ ਆਉਂਦੇ ਨੇ ਉਹਨੇ ਜੇਬ 'ਚ।
ਅਸੀਂ ਅਕਾਲ ਤਖਤ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਗੁਰੂ ਘਰ ਨੂੰ ਆਜ਼ਾਦ ਕਰਾਓ ਤੇ ਉਰੇ ਸਿੱਖੀ ਦਾ
ਠੀਕ ਹੈ।
ਸ਼ਹੀਦਾਂ ਦੀ ਜਗ੍ਹਾ ਜੀ।
ਉਰੇ ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ ਵੀ ਕਹਿਣ ਦਾ ਭਾਵ ਉਰੇ ਲੋਕ ਨਸ਼ੇ ਤੇ ਲਾਏ ਜਾਂਦੇ ਨੇ, ਕੋਈ ਸੁਲਫੇ ਤੇ ਲਾਉਂਦੇ ਨੇ, ਰਗੜਾ ਲਾਉਂਦੇ ਨੇ, ਹੋਰ ਲਾਉਂਦੇ ਨੇ, ਉਰੇ ਨੌਜਵਾਨੀ ਦਾ ਘਾਣ ਹੋ ਰਿਹਾ।
ਪਰ ਦਿਖਿਆ ਦੀ ਉਹਦੇ ਮੌਕੇ ਤੇ ਆਉਂਗੇ।
ਮਿੱਟੀ ਪੱਟੀ ਜਾਂਦੇ ਨੇ ਘੋੜਿਆਂ ਦੇ।
ਨਹੀਂ ਨਹੀਂ, ਘੋੜੇ ਐਂ ਦੱਸੋ, ਬਾਹਰੇ ਸਟੇਡੀਅਮ ਵਿੱਚ ਘੋੜੇ ਭੱਜਦੇ ਨੇ, ਪਰ ਉੱਥੇ ਤਾਂ ਕੋਈ ਖਰਾਬ ਨਹੀਂ ਹੁੰਦਾ ਹੈ। ਉਹ ਵੀ ਸਟੇਡੀਅਮ ਹੈ।
ਘੋੜਿਆਂ ਵਾਲਾ ਸਟੇਡੀਅਮ ਅਲੱਗ ਹੁੰਦਾ ਬੰਦੇ।
ਨਹੀਂ ਨਹੀਂ ਨਹੀਂ, ਚਲੋ ਤੁਸੀਂ ਇਹਦਾ ਮੁੱਦਾ ਮੁਕਾਓ। ਪਤਾ ਕਿ ਇੱਥੇ ਨਾ ਤੁਸੀਂ ਇਹ ਕੁਛ ਕਰਿਓ, ਬੇਨਤੀ ਹੈ ਸਾਡੀ, ਪਰ ਉਰੇ ਹੋਊ ਬਹੁਤ ਕੁਛ ਆ।
ਪੂਰੇ ਚੀਜ਼ ਨਾਲੇ ਬਾਉਂਡਰੀ
ਲਾਓ, ਅਸੀਂ ਦਰਖਤਾਂ ਨਾਲ ਸਹਿਮਤ ਆ।
ਫਿਰ ਲਵਾ ਦੀ ਪੰਚਾਇਤੀ ਖਰਚੇ ਚੋਂ, ਉਹੀ ਤਾਂ ਮੈਂ ਪੁੱਛਿਆ।
ਹੈ, ਅਸੀਂ ਆਪ ਹੀ ਲਾ ਦਿੰਦੇ ਆ।
ਪੰਚਾਇਤ ਤੋਂ ਲਵਾ ਦਿੰਦੇ ਹਾਂ ਅਸੀਂ।
ਪੰਚਾਇਤ ਲਾ ਦੇ, ਹਾਂ ਦਰਖਤ ਲਾ ਦੇ।
ਜਿਹੜੀ ਉਹ ਬਾਉਂਡਰੀ ਹੈਗੀ ਆ,
ਬਾਉਂਡਰੀ ਚੱਕ ਦੋ, ਸਿਰੇ ਤੱਕ ਲਾਓ।
ਸਿਰੇ ਤੱਕ ਲਾ ਦਿੰਦੇ।
ਹਾਂ ਲਾਓ, ਲਾਓ ਸਿਰੇ ਤੱਕ, ਜਗ੍ਹਾ ਵੀ ਢਾਹਾਂਗੇ ਆਪਾਂ ਨਾਲ।
ਆ ਜਗ੍ਹਾ ਵੀ ਪਈ ਹੋਈ ਆ। ਜਗ੍ਹਾ ਤਾਂ ਹੋਊਗੀ।
ਗੱਲਬਾਤ ਤਾਂ ਇਹ ਜਾਣ ਬੁੱਝ ਕੇ ਸਰਪੰਚ ਕਰਾ ਰਿਹਾ ਹੈ। ਇਹਦੀ ਪਿਛਲੇ ਪਲਾਨ ਵੇਲੇ ਵੀ ਇਹਨੇ ਬੜੀਆਂ ਲੜੀਆਂ ਤੜਾਈਆਂ ਵੀ ਮੈਂ ਇਹਦਾ ਕਬਜ਼ਾ ਲੈਣਾ ਜੀ, ਮੈਂ ਇਹਦਾ ਕਬਜ਼ਾ ਲੈਣਾ ਹੈ। ਇਹਦੇ 5 ਸਾਲ ਉਹ ਵੀ ਬਰਬਾਦ ਗਏ। ਹੁਣ ਇਹ ਬੜਾ ਲਾਲਾ ਇਹਨੇ ਢੰਮ ਰਚਿਆ, ਇੱਧਰ ਪਹੇ ਪੋਹੇ ਕਢਾਏ। ਚਲੋ ਪਹੇ ਨਾਲ ਅਸੀਂ ਸਹਿਮਤ ਆ, ਰਸਤਾ ਖੁੱਲਾ ਹੋਣਾ ਚਾਹੀਦਾ ਹੈ। ਅਸੀਂ ਉਹ ਚੀਜ਼ ਨਾਲ ਸਹਿਮਤ ਆ ਵੀ ਰਸਤਾ ਸਭ ਵਾਸਤੇ ਚੰਗਾ ਹੈਗਾ। ਇਹ ਹੁਣ ਆ ਕੇ ਇਹ ਗੁਰੂ ਘਰ ਦੇ ਉੱਤੇ ਚੜ ਗਿਆ।
ਅੱਛਾ, ਇਹ ਕਹਿੰਦੇ ਨੇ ਵੀ ਅਸੀਂ ਪਾਰਕ ਬਣਾਉਣਾ ਹੈ, ਵਰੰਟ ਕਬਜ਼ਾ ਲੈ ਕੇ ਆਏ ਨੇ।
ਪਾਰਕ, ਹਾਂ, ਵਰੰਟ ਕਬਜ਼ਾ ਲੈ ਕੇ ਆਏ ਨੇ। ਕੋਈ ਅਸੀਂ ਇੱਥੇ ਪਾਰਕਿੰਗ ਨਹੀਂ ਬਣਨ ਦਿੰਦੇ। ਅਸੀਂ ਦਰਖਤ ਆਪ ਲਾਏ ਨੇ, ਦਰਖਤ ਕਹਿੰਦੇ ਵੀ ਅਸੀਂ ਹੋਰ ਲਾਉਣੇ ਨੇ। ਅਸੀਂ ਸਹਿਮਤ ਆ ਵੀ ਦਰਖਤ ਲਾਓ, ਜਿੰਨੇ ਮਰਜ਼ੀ ਲਾਓ, ਵਧੀਆ ਵਧੀਆ ਪੇਡੇ ਲਾਓ। ਅਸੀਂ ਘੋੜੇ ਬੰਨਿਆ ਕਰਾਂਗੇ ਦਰਖਤਾਂ 'ਚ ਤਾਂ।
ਦਰਖਤ ਤਾਂ ਅਸੀਂ ਆਪ ਖਰਚਾ ਕਰਕੇ ਲਾਏ ਨੇ, ਸਾਨੂੰ ਜੇ ਪਹਿਲਾਂ ਹੀ ਦੇ ਦੇ ਇਹ।
ਠੀਕ ਹੈ।
ਜੇ ਪਹਿਲਾਂ ਹੀ ਦੇ ਦੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੈ?
ਤੁਸੀਂ ਕੀ
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਗੁਰੂ ਘਰ ਦਾ ਕਬਜ਼ਾ, ਗੁਰੂ ਘਰ ਦੀ ਦਰਖਤ ਲੱਗਣਗੇ, ਹੁਣ ਵੀ ਲੱਗਣਗੇ।
ਅੱਛਾ, ਜਿਹੜਾ ਇਹ ਕਬਜ਼ਾ ਯਾਨੀ ਕਿ ਗੁਰੂ ਘਰ ਦੀ ਰਹੂ?
ਗੁਰੂ ਘਰ ਦਾ ਰਹੂਗਾ ਕਬਜ਼ਾ ਇਹ। ਜੇ ਕਹੇ ਵੀ ਸਰਪੰਚ ਦਾ ਕਬਜ਼ਾ ਹੋ ਜਾ, ਪੰਚਾਇਤ ਦਾ, ਬਿਲਕੁਲ ਭੁੱਲ ਜਾਣਾ।